ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਭਾਰਤੀ ਚੋਣ ਕਮਿਸ਼ਨ ਨੇ ਆਪਣਾ ਜਵਾਬੀ ਦਸਤਾਵੇਜ਼ ਦਾਖਲ ਕੀਤਾ ਹੈ, ਜਿਹੜਾ ਗੌਰ ਮੰਗਦਾ ਹੈ। ਉਹਨਾਂ ਨੇ ਕਿਹਾ ਜੀ ਕਿ ਅਧਾਰ ਕਾਰਡ, ਵੋਟਰ ਕਾਰਡ ਤੇ ਰਾਸ਼ਨ ਕਾਰਡ ਇਹ ਭਰੋਸੇਯੋਗ ਦਸਤਾਵੇਜ਼ ਨਹੀਂ ਹੈਗੇ, ਇਹ ਵਿਸ਼ਵਾਸਯੋਗ ਦਸ ਕਮਾਲ ਹੈ ਬਈ। ਮਤਲਬ ਉਹ ਰਾਸ਼ਨ ਕਾਰਡ ਜਿਹਦੇ ਆਧਾਰ ਤੇ ਤੁਸੀਂ ਕਹਿੰਦੇ ਹੋ ਕਿ ਅਸੀਂ ਇੰਨੇ ਲੱਖ ਲੋਕਾਂ ਨੂੰ ਕਣਕ ਦੇ ਰਹੇ ਹਾਂ ਜੀ, ਅਨਾਜ ਦੇ ਰਹੇ ਹਾਂ ਜੀ, ਚੁੱਲ੍ਹਾ ਮਘਦਾ ਹੈ ਜੀ, ਉਹ ਤੁਹਾਡੀਆਂ ਉਸ ਸਮੇਂ ਤੱਕ ਵੋਟਾਂ ਇਕੱਠੀਆਂ ਕਰਨ ਲਈ ਹੈਗਾ ਸੀ। ਹੁਣ ਜਦੋਂ ਤੁਹਾਨੂੰ ਲੱਗਦਾ ਕਿ ਆਹ ਰਾਸ਼ਨ ਕਾਰਡ ਵਾਲੀਆਂ ਵੋਟਾਂ ਸਾਨੂੰ ਨਹੀਂ ਪੈਂਦੀਆਂ, ਫਿਰ ਉਹ ਰਾਸ਼ਨ ਕਾਰਡ ਦਸਤਾਵੇਜ਼ ਇਹ ਭਰੋਸੇਯੋਗ ਨਹੀਂਗਾ। ਵੋਟਰ ਕਾਰਡ ਭਾਰਤੀ ਚੋਣ ਕਮਿਸ਼ਨ ਵੱਲੋਂ ਉਹਨਾਂ ਦੇ ਜ਼ਿਲ੍ਹਾ ਪੱਧਰ ਤੇ ਟੀਮਾਂ ਵੱਲੋਂ ਇਹ ਵੋਟਰ ਕਾਰਡ ਬਣਾਏ ਜਾਂਦੇ ਨੇ। ਹੁਣ ਤਾਂ ਫੋਟੋ ਲੱਗਣ ਲੱਗ ਪਈ, ਮਤਲਬ ਇਹ ਬੰਦਾ ਉਹੀ ਹੈ, ਉਸ ਪਿੰਡ ਚੋਂ ਤਸਦੀਕ ਹੁੰਦਾ ਹੈ, ਉਸ ਹਲਕੇ ਚੋਂ ਜੇ ਉਹ ਮਤਲਬ ਕਿ ਕਿਸੇ ਵਾਰਡ ਚ ਆਉਂਦਾ ਉੱਥੋਂ ਤਸਦੀਕ ਹੁੰਦਾ ਹੈ, ਫਿਰ ਤੁਹਾਡੇ ਅਧਿਕਾਰੀ ਉਹਦੇ ਤੇ ਕਰਦੇ ਨੇ, ਤਾਂ ਕਾ ਜਾ ਕੇ ਕਿਤੇ ਵੋਟਰ ਕਾਰਡ ਬਣਦਾ। ਹੁਣ ਤੁਸੀਂ ਕਹਿੰਦੇ ਜੀ ਕਿ ਨਹੀਂ, ਇਹ ਵੋਟਰ ਕਾਰਡ ਵੀ ਭਰੋਸੇਯੋਗ ਦਸਤਾਵੇਜ਼ ਨਹੀਂ। ਫਿਰ ਅਧਾਰ ਕਾਰਡ, ਇਹ ਤਾਂ ਜੀ ਅਮਰੀਕਾ ਦੇ ਗ੍ਰੀਨ ਕਾਰਡ ਵਰਗਾ ਕਾਰਡ ਹੈ ਜੀ, ਇਹ ਤਾਂ ਜੀ ਤੁਹਾਡੀ ਪਹਿਚਾਣ ਹੈ ਜੀ, ਇਹ ਪਹਿਚਾਣ ਪੱਤਰ ਹੈ ਜੀ, ਆਧਾਰ ਹੀ ਤੁਹਾਡਾ ਆਧਾਰ ਹੈ ਜੀ ਕਿ ਤੁਸੀਂ ਜੰਮੇ ਹੋ, ਹੈਗੇ ਹੋ, ਜਿਉਂਦੇ ਹੋ।